ਕਿ ਜੇ ਅਸੀਂ ਲੰਗਰ ਲਾਈਏ ਫਿਰ ਤੇ ਅਸੀਂ ਹਿੰਦੁਸਤਾਨ ਦੇ ਵਾਸੀ, ਜੇ ਅਸੀਂ ਆਪਣੇ ਹੱਕਾਂ ਲਈ ਲੜੀਏ ਫਿਰ ਅਸੀਂ ਆਤੰਕਵਾਦੀ, ਖਾਲਿਸਤਾਨੀ ਵੀ ਕਹਿ ਦਿੰਦੇ ਆ। ਜੇ ਤੁਸੀਂ ਸੋਚਦੇ ਨਾ ਅਸੀਂ ਟਰੈਕਟਰਾਂ ਦੇ ਸਿਰ ਤੇ ਜੰਗ ਕਰਦੇ ਆ, ਅਸੀਂ ਟਰੈਕਟਰਾਂ ਦੇ ਸਿਰ ਤੇ ਨਹੀਂ, ਅਸੀਂ ਸਾਡੇ ਹੌਸਲੇ ਬੜੇ ਵੱਡੇ ਆ, ਅਸੀਂ ਹੌਸਲਿਆਂ ਦੇ ਸਿਰ ਤੇ ਜੰਗ ਕਰਦੇ।
ਪਰ ਇੱਕ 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 ਕਿਉਂਕਿ ਉਹ ਵੀ ਵਿਚਾਰੇ ਜਿਹੜੇ ਨੇ, ਉਹ ਵੀ ਡਿਊਟੀ ਦੇ ਬੰਦੇ, ਉਹ ਗੁਲਾਮ ਨੇ, ਉਹ ਆਰਡਰ ਜਿਹੜੇ ਨੇ ਉੱਪਰੋਂ ਸੈਂਟਰ ਤੋਂ ਨੇ।
ਵੇਖੋ ਭਾਜੀ, ਮੈਂ
ਤੁਸੀਂ ਕੀ ਕਹਿਣਾ ਚਾਹੁੰਦੇ ਇੱਥੇ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਭਾਈ ਜਦੋਂ ਤੁਹਾਡੇ ਪਿਓ ਦੀ ਪੱਗ ਲਾਹੁਣ ਨੂੰ ਇਹ ਕਹਿ ਦੇਣਗੇ ਸਰਕਾਰ ਤੇ ਤੁਸੀਂ ਲਾਹ ਦੋਗੇ? ਹੁਣ ਭਾਜੀ ਉਹ ਖਲੋਤੇ ਆ, ਮੈਂ ਇਹ ਗੱਲ ਨਹੀਂ ਕਹਿੰਦਾ ਕਿ ਉਹ ਉਹ ਹੁਕਮ ਦੇ ਬੱਝੇ ਨਹੀਂ, ਪਰ ਜਿੱਥੇ ਹੁਕਮ ਹੋਂਦ ਤੇ ਆ ਜੇ ਉੱਥੇ ਉਹ ਡਿਊਟੀ ਛੱਡ ਦੇਣੀ ਚਾਹੀਦੀ ਆ। ਕਿ ਯਾਰ ਤੁਸੀਂ ਇਨਸਾਨੀਅਤ ਤੁਹਾਡੇ ਅੰਦਰ ਮਰ ਗਈ ਆ ਕਿ ਤੁਹਾਨੂੰ ਉਹਨਾਂ ਨੇ ਸੱਠ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ ਰੁਪਏ ਤਨਖਾਹ ਦਿੰਦੇ ਹੋਣਗੇ, ਤੇ ਅੱਜ ਹੀ ਅੱਸੀ ਨੱਬੇ ਹਜ਼ਾਰ ਦੇ ਵਿੱਚ ਅਸੀਂ ਮਰ ਗਏ ਆ ਕਿ ਅਸੀਂ ਉਹ ਉਹ ਨੌਜਵਾਨਾਂ, ਉਹ ਕਿਸਾਨ ਦੇ ਉੱਤੇ ਹੱਥ ਚੁੱਕਣ ਦੇ ਆ ਜਿਹੜੇ ਰਾਤ ਦਿਨ ਕਰਕੇ ਤੁਹਾਡੇ ਲਈ ਖੇਤੀ ਕਰਦੇ ਆ। ਅੱਜ ਆਪਾਂ ਨੂੰ ਪਤਾ ਰੋਡਾਂ ਤੇ ਕਿਉਂ ਬਹਿਣਾ ਪੈਂਦਾ, ਕਿਉਂਕਿ ਭਾਜੀ ਜਦੋਂ ਵੀ ਕੋਈ ਗੱਲ ਆਪਾਂ ਕਰਦੇ ਨਾ, ਆਪਾਂ ਸਿੱਧੀ ਸਰਕਾਰਾਂ ਨੂੰ ਵੰਗਾਰ ਕਰੀ ਜਾਂਦੇ ਆ ਤੇ ਆਪਾਂ ਆਪਣੀ ਕਮੀਆਂ ਨਹੀਂ ਵੇਖਦੇ। ਕਹਿਣਾ ਚਾਹੁੰਦਾ ਅੱਜ ਸਾਨੂੰ ਰੋਡਾਂ ਤੇ ਬਹਿਣਾ ਪੈਂਦੇ ਆ, ਭਈਆਂ ਕੋਲੋਂ ਛਿੱਤਰ ਖਾਣੇ ਪੈਂਦੇ ਆ, ਪੁਲਿਸ ਵਾਲਿਆਂ ਦੀ ਗੰਦੀ ਬੋਲੀ ਦਾ ਸ਼ਿਕਾਰ ਹੋਣਾ ਪੈਂਦਾ ਆ, ਠੀਕ ਆ। ਇਹਦਾ ਕਾਰਨ ਇਹ ਆ ਕਿ ਅਸੀਂ ਸਿੱਖੀ ਨਹੀਂ ਸਾਂਭੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਂਡ ਵਾਲੇ ਸਮੇਂ ਤੇ ਕਿਹਾ ਸੀ ਕਿ ਸ਼ਸਤਰ ਤੇ ਸ਼ਾਸਤਰ ਨਾ ਛੱਡਿਓ ਤੇ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤੇ ਅਸੀਂ ਇੰਨੇ ਵੱਡੇ ਲਾਹਨਤੀ ਆ, ਇੰਨੇ ਵੱਡੇ ਲਾਹਨਤੀ ਆ, ਅਸੀਂ ਇਹ ਦੋਵੇਂ ਛੱਡਤੇ। ਭਾਈ ਮੇਰੇ ਹੱਥ 'ਚ ਸ਼ਸਤਰ ਹੈ ਨਾ, ਅਸੀਂ ਲੜਨ ਆਏ, ਸਾਰੇ ਲੜਨ ਆਏ ਆ। ਭਾਈ ਇੱਕ ਵਾਰੀ ਧਿਆਨ ਸਾਰੇ ਵੱਲ ਮਾਰੋ, ਕਿਸੇ ਕੋਲ ਸ਼ਸਤਰ ਨਹੀਂ ਹੈਗਾ ਤੇ ਅਸੀਂ ਲੜਨ ਕਾਹਦਾ ਆਏ ਆ ਫਿਰ? ਬਾਣੀ ਕਹਿੰਦੀ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ।
ਸਭ ਕੇ ਪਹਿਚਾਨ ਬੋ ਜੀ।
ਜਿਹੜੀ ਇਨਸਾਨੀਅਤ ਹੈ ਉਹ ਸਾਰਿਆਂ ਦੇ ਲਈ ਆ, ਉਹ ਭਾਵੇਂ ਕੋਈ ਹਿੰਦੂ ਹੋਵੇ, ਕੋਈ ਮੁਸਲਮਾਨ ਹੋਵੇ।
ਜੀ ਜੀ
ਹਾਂ ਉਹ ਗੱਲ ਵੱਖਰੀ ਆ, ਕਈਆਂ ਦੇ ਅੰਦਰ ਮਿਟ ਗਈ ਹੋਈ ਆ, ਮੋਦੀਆਂ ਵਰਗੇ ਜਾਂ ਜਿਹੜੇ ਉੱਚੇ ਅਹੁਦਿਆਂ 'ਤੇ ਬੈਠੇ ਉਹਨਾਂ ਦੇ ਵਿੱਚ ਇਨਸਾਨੀਅਤ ਮੁੱਕ ਗਈ ਆ। ਜੇ ਤੁਸੀਂ ਕਿਸਾਨਾਂ ਦਾ ਕੁਝ ਨਹੀਂ ਨਾ ਕਰ ਸਕਦੇ, ਕਿਸਾਨਾਂ ਬਾਰੇ ਨਹੀਂ ਸੋਚ ਸਕਦੇ, ਫਿਰ ਤੁਸੀਂ ਕਿਹਦੇ ਬਾਰੇ ਸੋਚੋਗੇ? ਠੀਕ ਹੈ ਜੀ। ਸਭ ਤੋਂ ਪਹਿਲੀ ਜਿਹੜੀ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਜਿਹੜੀ ਕਿਰਤ ਆਈ ਆ ਉਹ ਕਿਸਾਨੀ ਆ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਹਲ ਵਾਹੇ ਨੇ।
ਜੀ ਜੀ ਖੇਤੀ ਕੀਤੀ ਜੋ ਹਾਲਾਤ ਬਣਾ ਰਹੇ, ਆਉਣ ਵਾਲੇ ਸਮੇਂ 'ਚ ਲੱਗਦਾ ਵੀ ਹਾਲਾਤ ਬ- ਖਰਾਬ ਹੋਣ ਦੀ ਸੰਭਾਵਨਾ ਆ?
ਵੇਖੋ ਅਸੀਂ ਤੇ ਚਾਹੁੰਦੇ ਨਹੀਂ ਕਿ ਹਾਲਾਤ ਖਰਾਬ ਹੋਣ, ਕਿਉਂਕਿ ਜਿਹੜੇ ਉੱਧਰ ਵਾਲੇ ਪਾਸੇ ਖਲੋਤੇ ਨੇ ਉਹ ਵੀ ਇਨਸਾਨ ਨੇ ਤੇ ਅਸੀਂ ਵੀ ਇਨਸਾਨ ਆ, ਪਰ ਜਿਹੜੇ ਦੇ ਉੱਤੇ ਬਹਿ ਕੇ ਆਰਡਰ ਦਿੰਦੇ ਨੇ ਉਹ ਉਹਨਾਂ ਨੇ ਉਹ ਆਪਣੇ ਕੈਬਿਨ 'ਚ ਹੀ ਬੈਠੇ ਆ। ਉਹ ਇਸ ਟਾਈਮ ਗਰਮ ਗਰਮ ਜਿਹਾ ਹੀਟਰ ਲਾ ਕੇ ਸੁੱਤੇ ਹੋਣੇ ਆ। ਇੱਥੇ ਸਾਡੇ ਮੁੰਡੇ ਸ਼ਹੀਦ ਹੋਣਗੇ, ਅਸੀਂ ਉਹਨਾਂ ਦੇ ਸ਼ਹੀਦੀ ਦੇ ਮੇਲੇ ਬਣਾਵਾਂਗੇ, ਮੇਲੇ ਮੇਲੇ ਰਚਾਂਗੇ। ਅਸੀਂ ਆਪਣੇ ਸ਼ਹੀਦੀਆਂ ਦੇ ਮੇਲੇ ਲਾਉਂਦੇ ਹਾਂ ਤੇ ਜੇ ਤੁਹਾਡੇ ਵਿੱਚੋਂ ਕੋਈ ਮਰ ਗਿਆ ਤੇ ਤੁਹਾਡੇ ਘਰਦਿਆਂ ਨੇ ਪਿੱਟਣਾ ਕਿ ਪੰਜਾਬੀਆਂ ਨੇ ਮਾਰਤਾ, ਕਿਸਾਨਾਂ ਨੇ ਮਾਰਤਾ। ਸੋ ਇਹ ਕੰਮ ਨਾ ਹੋਵੇ, ਜੇ ਮੀਟਿੰਗਾਂ ਨਾਲ ਗੱਲ ਹੁੰਦੀ ਹੈ ਉਹ ਕਰ ਲਓ, ਪਰ ਯਾਦ ਰੱਖੋ ਪਹਿਲਾਂ ਤਾਂ ਅਸੀਂ ਅਸੀਂ ਬੈਠੇ ਸੀ ਤੁਹਾਡੇ ਤੋਂ ਹੱਕ ਮੰਗਣ ਲਈ, ਹੁਣ ਖੋਹ ਕੇ ਲੈ ਕੇ ਜਾਵਾਂਗੇ।
ਸੋ ਇਹੋ ਜਿਹਾ ਅੱਜ ਮੋਰਚਾ ਜਿਹੜਾ ਲੱਗਾ ਹੋਇਆ ਕਿਸਾਨੀ ਅੰਦੋਲਨ ਨੂੰ ਲੈ ਕੇ ਪਾਰਟ ਟੂ ਜਿਹੜਾ, ਕਿਉਂਕਿ ਪਹਿਲਾਂ ਕਿਸਾਨਾਂ ਨੇ ਤੇਰਾਂ ਮਹੀਨੇ ਜਿਹੜੇ ਆ ਦਿੱਲੀ ਵਿੱਚ, ਦਿੱਲੀ ਦੇ ਪਹਿਲੇ ਅੰਦੋਲਨ ਵਿੱਚ ਗਏ ਸੀ, ਹੁਣ ਉਹ ਮੰਗਾਂ ਨੂੰ ਲੈ ਕੇ ਫਿਰ ਕਿਸਾਨ ਜਿਹੜਾ ਅੱਜ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਦੇਖ ਸਕਦੇ ਹਾਂ, ਪਿੰਡ ਦਾ ਪਿੰਡ ਵਸਿਆ ਹੋਇਆ, ਹਜ਼ਾਰਾਂ ਦੀ ਗਿਣਤੀ ਟਰਾਲੀਆਂ ਜਿਹੜੀਆਂ ਇੱਥੇ ਆ ਕੇ ਡਟੀਆਂ ਹੋਈਆਂ ਨੇ। ਖਾਲਸੇ ਦਾ ਰੂਪ ਜਿਹੜਾ ਇੱਕ ਨਿਹੰਗ ਸਾਡੇ ਨਾਲ ਯੂਥ ਜਿਹੜੇ ਨੇ ਸਿੰਘ ਸਾਹਿਬ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਇਸ ਮੋਰਚੇ ਵਿੱਚ ਆਏ, ਕਿਹਨਾਂ ਨੂੰ ਇਹ- ਕਿੱਦਾਂ ਇਹਨਾਂ ਪ੍ਰੇਰਿਤ ਹੋਏ। ਸਭ ਤੋਂ ਪਹਿਲਾਂ ਸਿੰਘ ਸਾਹਿਬ, ਆਪਣਾ ਨਾਮ ਦੱਸੋ ਤੇ ਆਪਾਂ ਫਿਰ ਅੱਗੇ ਗੱਲ ਸ਼ੁਰੂ ਕਰੀਏ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜੀ ਤੂਫਾਨ ਸਿੰਘ, ਸਾਰੇ ਜਾਣਦੇ ਆ ਜੀ, ਤੂਫਾਨ ਸਿੰਘ ਨਾਮ ਮੇਰਾ।
ਜੀ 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 ਹਾਂ ਸਿੰਘ ਜੀ, ਪਹਿਲਾਂ ਤੁਹਾਡਾ ਨਾਮ ਹੋਰ ਵੀ ਹੁੰਦਾ ਸੀ, ਆਪਾਂ ਉਹ ਵੀ ਜਾਣਨਾ ਚਾਹੁੰਦੇ ਸਾਨੂੰ ਸਾਡੀ ਸੰਗਤ ਸੰਗਤ।
ਮੇਰਾ ਪਹਿਲਾ ਨਾਮ ਸੀਗਾ ਜੀ ਤੌਕੀਰ ਆਲਮ, ਮੁਸਲਮਾਨ ਸੀਗਾ ਮੈਂ, ਪਰ ਮਹਾਰਾਜ ਨੇ ਕਿਰਪਾ ਕੀਤੀ, ਤਰਸ ਕੀਤੀ, ਇਹ ਕੁੱਕਰ ਨੂੰ ਜਿਹੜੀ ਸਿੱਖੀ ਦੀ ਦਾਤ ਦਿੱਤੀ ਆ, ਤੇ ਮਹਾਰਾਜ ਹੁਣ ਤੁਹਾਡੇ ਸਾਹਮਣੇ ਤਿਆਰ ਬਰ ਤਿਆਰ ਨਿਹੰਗ ਸਿੰਘ ਆ ਮਹਾਰਾਜ।
ਅੱਛਾ ਜੀ, ਵਾਹ। ਸੋ ਤੁਸੀਂ ਵੀ ਅੱਜ ਜਿਹੜਾ ਇੱਕ ਅ, ਬਤੌਰ ਸਿੱਖੀ ਦੇ ਰੂਪ ਦੇ ਵਿੱਚ ਆਏ ਹੋ, ਇੱਕ ਬੜਾ ਵੱਡਾ ਜਿਹੜਾ ਅੰਦੋਲਨ ਛਿੜਿਆ ਹੋਇਆ ਹੈ, ਕਿਸਾਨੀ ਅੰਦੋਲਨ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਕਾਰਨ ਪਏ ਨੇ ਇਹ ਜਿਹੜੇ ਅੱਜ ਉਹ ਕਿਸਾਨ ਜਿਹੜੇ ਦਿਨ ਰਾਤ ਮਿੱਟੀ ਦੇ ਨਾਲ ਮਿੱਟੀ ਹੁੰਦੇ ਨੇ, ਖੂਨ ਪਸੀਨਾ ਇਹਨਾਂ ਦਾ ਖੇਤਾਂ ਵਿੱਚ ਵਗਦਾ ਆ, ਤੇ ਅੱਜ ਉਹਨਾਂ ਨੂੰ ਫਿਰ ਸੜਕਾਂ ਤੇ ਇਨਸਾਫ ਦੀ, ਜਿਹਨੂੰ ਅੰਨਦਾਤਾ ਕਿਹਾ ਜਾਂਦਾ ਆ, ਫਿਰ ਉਹ ਸ- ਸੜਕਾਂ ਤੇ ਕਿਉਂ ਰੁਲ ਰਿਹਾ?
ਪਹਿਲਾਂ ਤਾਂ ਗੱਲ ਇਹ ਮੁਸਲਮਾਨ ਦੀ ਆਪਾਂ ਗੱਲ ਕਰ ਲਈਏ ਕਿ ਜਿਹੜਾ ਬੱਚਾ ਜਦੋਂ ਪੈਦਾ ਹੁੰਦਾ ਨਾ, ਉਹਦੇ ਕੋਈ ਥੱਪਾ ਨਹੀਂ ਲੱਗਾ ਹੁੰਦਾ ਇਹ ਹਿੰਦੂ ਜਾਂ ਮੁਸਲਮਾਨ ਜਾਂ ਸਿੱਖ।
ਜੀ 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 ਜੀ
ਉਹਦੇ ਹਿੰਦੂ ਹੋਣ ਦਾ ਜਾਂ ਮੁਸਲਮਾਨ ਹੋਣ ਦਾ ਕ੍ਰੈਡਿਟ ਉਦੋਂ ਉਹਨੂੰ ਮਿਲਦਾ ਜਦੋਂ ਉਹਨੂੰ ਉਹ ਧਰਮ ਦਾ ਗਿਆਨ ਹੋ ਜੇ, ਠੀਕ ਹੈ।
ਜੀ ਬਿਲਕੁਲ।
ਤੇ ਉਹ ਜਦੋਂ ਉਹ ਧਰਮ ਦੇ ਗਿਆਨ ਨੂੰ ਗ੍ਰਹਿਣ ਕਰਕੇ ਫਿਰ ਉਸ ਧਰਮ ਉਹ ਗਿਆਨ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੇ ਤੇ ਚੱਲੇ, ਫਿਰ ਉਸ ਨੂੰ ਹਿੰਦੂ ਹਿੰਦੂ ਅਖਵਾਇਆ ਜਾਂਦਾ।
ਜੀ ਜੀ
ਮੈਂ ਮੈਨੂੰ ਧਰਮ ਦਾ ਗਿਆਨ ਮਿਲਿਆ, ਪਰ ਮੈਨੂੰ ਧਰਮ ਦਾ ਗਿਆਨ ਮਿਲਿਆ ਸਿੱਖੀ ਦਾ, ਫਿਰ ਮੈਂ ਸਿੱਖੀ ਅਪਣਾਈ।
ਜੀ
ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਮੁਸਲਮਾਨ ਤੋਂ ਸਿੱਖ ਬਣਿਆ, ਅਸਲ 'ਚ ਮੈਨੂੰ ਮਿਲਿਆ ਸਿੱਖੀ ਦਾ ਗਿਆਨ ਆ।
ਗਿਆਨ ਮਿਲਿਆ
ਫਿਰ ਮੈਂ ਗਿਆਨ ਦੇ ਆਧਾਰ 'ਤੇ ਇਸ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਆ।
ਜੀ ਜੀ
ਤੇ ਜਿੱਥੇ ਮੁਸਲਮਾਨ ਵੀਰਾਂ ਦੀ ਗੱਲ ਆ, ਉੱਥੇ ਉਹਨਾਂ ਦੀ ਜਿਹੜੀ ਕਮਾਈ ਆ ਉਹ ਵੀ ਬੜੀ ਬੇਅੰਤ ਆ, ਠੀਕ ਹੈ।
ਵੱਡੇ
ਅਸੀਂ ਵੀ ਉਹ ਉਸ ਅਕਾਲ ਪੁਰਖ ਤੋਂ ਸਿਵਾ ਕਿਸੇ ਨੂੰ ਨਹੀਂ ਮੰਨਦੇ, ਉਹ ਅੱਲਾਹ ਪਾਕ ਤੋਂ ਸਿਵਾ ਕਿਸੇ ਨੂੰ ਨਹੀਂ ਮੰਨਦੇ, ਠੀਕ ਹੈ ਜੀ।
ਬਿਲਕੁਲ।
ਸਾਡੇ ਗੁਰਬਾਣੀ ਕਹਿੰਦੀ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ।
ਸਮੇਂ ਕੀ ਪਹਿਚਾਨ ਬੋ। ਜੀ
ਜਿਹੜੀ ਇਨਸਾਨੀਅਤ ਹੈ ਉਹ ਸਾਰਿਆਂ ਦੇ ਲਈ ਆ, ਉਹ ਭਾਵੇਂ ਕੋਈ ਹਿੰਦੂ ਹੋਵੇ, ਕੋਈ ਮੁਸਲਮਾਨ ਹੋਵੇ।
ਜੀ ਜੀ
ਹਾਂ, ਉਹ ਗੱਲ ਵੱਖਰੀ ਆ ਕਈਆਂ ਦੇ ਅੰਦਰ ਮਿਟ ਗਈ ਹੋਈ ਆ, ਮੋਦੀਆਂ ਵਰਗੇ ਜਾਂ ਜਿਹੜੇ ਉੱਚੇ ਅਹੁਦਿਆਂ 'ਤੇ ਬੈਠੇ ਉਹਨਾਂ ਦੇ ਵਿੱਚ ਇਨਸਾਨੀਅਤ ਮੁੱਕ ਗਈ ਆ, ਜਾਂ ਜਿਹੜੇ ਇਹ ਪਾਰ ਪੁਲਿਸ ਵਾਲੇ ਬੈਠੇ ਨੇ ਉਹਨਾਂ ਦੇ ਅੰਦਰ ਜ਼ਮੀਰ ਮੁੱਕ ਮੁੱਕ ਗਈ ਆ ਕਿ ਜਿਹੜੇ ਤੇ ਅੰਨਦਾਤਾ ਹੈ ਨਾ, ਉਹਨਾਂ ਨੂੰ ਖੇਤ ਦੇ ਵਿੱਚੋਂ ਛੇ ਮਹੀਨੇ ਫਸਲ ਬੱਚਿਆਂ ਵਾਂਗੂ ਪਾਲ ਕੇ ਫਿਰ ਵੱਢ ਕੇ ਤੇ ਤੁਹਾਡੇ ਝੋਲੀ ਪਾ ਦਿੰਦੇ ਤੇ ਤੁਸੀਂ ਘਰੇ ਬਹਿ ਕੇ ਖਾਂਦੇ ਜੇ, ਤੇ ਫਿਰ ਉਹਨਾਂ ਉਹਨਾਂ ਬਜ਼ੁਰਗਾਂ ਦੇ, ਉਹਨਾਂ ਕਿਸਾਨਾਂ ਦੇ ਤੁਸੀਂ ਲਾਠੀ ਚਾਰਜ ਕਰਦੇ ਜੇ।
ਹੂੰ ਹੂੰ ਹੂੰ
ਦੂਜਾ ਕਾਰਨ ਇਹ ਕਿ ਜਿਹੜੀ ਤੇ ਤਨਖਾਹਾਂ ਮਿਲਦੀਆਂ ਤੁਹਾਨੂੰ ਤੇ ਜਿਹੜੀ ਤੇ ਬੈਰੀਗੇਡ ਲਾਏ ਤੁਸੀਂ, ਉਹ ਵੀ ਸਾਡੇ ਕੋਲੋਂ ਟੈਸਟ ਟੈਸਟ ਕੀ ਕਹਿੰਦੇ ਟੈਕਸ ਟੈਕਸ ਦੇ ਨਾਂ 'ਤੇ ਜਿਹੜੇ ਸਾਡੇ ਕੋਲੋਂ ਪੈਸੇ ਲੈ ਕੇ ਤੇ ਉਹ ਫਿਰ ਸਾਡੇ ਉੱਤੇ ਯੂਜ਼ ਕੀਤਾ ਜਾ ਰਿਹਾ।
ਟੈਕਸ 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 ਲੈਂਦੇ ਆ ਜੀ।
ਇਹ ਜਿਹੜੀਆਂ ਗੰਦੀ ਕਰਤੂਤਾਂ ਨੇ ਸਰਕਾਰ ਦੀਆਂ, ਹੈ ਨਾ, ਇਹਦੇ ਤੋਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਬਹੁਤ ਚੰਗੇ ਨੇ ਜਾਂ ਇਹਨਾਂ ਨੇ ਕੁਝ ਕੀਤਾ। ਇਹਨਾਂ ਨੇ ਅੱਜ ਤੱਕ ਕੁਝ ਨਹੀਂ ਕੀਤਾ। ਜੇ ਤੁਸੀਂ ਕਿਸਾਨਾਂ ਦਾ ਕੁਝ ਨਹੀਂ ਨਾ ਕਰ ਸਕਦੇ, ਕਿਸਾਨਾਂ ਬਾਰੇ ਨਹੀਂ ਸੋਚ ਸਕਦੇ, ਫਿਰ ਤੁਸੀਂ ਕਿਹਦੇ ਬਾਰੇ ਸੋਚੋਗੇ?
ਜੀ ਜੀ
ਠੀਕ ਹੈ ਜੀ। ਸਭ ਤੋਂ ਪਹਿਲੀ ਜਿਹੜੀ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਜਿਹੜੀ ਕਿਰਤ ਆਈ ਆ, ਉਹ ਕਿਸਾਨੀ ਆ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਹਲ ਵਾਹੇ ਨੇ, ਠੀਕ ਹੈ ਜੀ।
ਜੀ ਜੀ ਖੇਤੀ ਕੀਤੀ।
ਤੇ ਉਹ ਉਹਨਾਂ ਨੇ ਵੀ ਉਹਨਾਂ ਨੇ ਵੀ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅਸੀਂ ਆਹ ਤਿੰਨ ਉਪਦੇਸ਼ ਦੇ ਉੱਤੇ ਤੁਰਦੇ ਹਾਂ, ਨਾ ਅਸੀਂ ਕਿਸੇ ਨੂੰ ਮਾੜਾ ਕਹਿੰਦੇ ਹਾਂ। ਹਾਂ, ਗੱਲ ਉੱਥੇ ਆ ਕੇ ਗੱਲ ਫਿਰ ਇੱਥੇ ਆ ਕੇ ਖਤਮ ਜਾਂਦੀ, ਅੜੀ ਸੋ ਚੜੇ। ਜੇ ਸਾਡੇ ਅੱਗੇ ਆ ਕੇ ਵਰੋਂਗੇ ਵੇਰੋਂਗੇ, ਫਿਰ ਅਸੀਂ ਤੁਹਾਨੂੰ ਵਾਰ ਦਾਂਗੇ।
ਗੁਰੂ ਸਾਹਿਬ ਨੇ ਸ਼ਸਤਰ ਬਖਸ਼ੇ ਨੇ। ਗੁਰੂ ਸਾਹਿਬ ਦਾ ਇੱਕ ਕਹਿਣਾ ਸੀ ਵੀ ਜ਼ੁਲਮ ਜਦੋਂ ਤੁਹਾਡੇ ਅੱਤ ਹੋ ਜਾਏ ਉਦੋਂ, ਪਹਿਲਾਂ ਨਿਹੱਥੇ ਤੇ ਵਾਰ ਨਹੀਂ ਕਰਨਾ। ਇਹ ਸ਼ਸਤਰ ਜਿਹੜੇ ਨੇ, ਹਾਲਾਤ ਉਹ ਬਣ ਗਏ ਨੇ ਕਿ ਜੋ ਹਾਲਾਤ ਬਣਾ ਰਹੇ, ਆਉਣ ਵਾਲੇ ਸਮੇਂ 'ਚ ਲੱਗਦਾ ਵੀ ਹਾਲਾਤ ਖਰਾਬ ਹੋਣ ਦੀ ਸੰਭਾਵਨਾ ਆ।
ਵੇਖੋ, ਅਸੀਂ ਤੇ ਚਾਹੁੰਦੇ ਨਹੀਂ ਕਿ ਹਾਲਾਤ ਖਰਾਬ ਹੋਣ, ਕਿਉਂਕਿ ਜਿਹੜੇ ਉੱਧਰ ਵਾਲੇ ਪਾਸੇ ਖਲੋਤੇ ਨੇ ਉਹ ਵੀ ਇਨਸਾਨ ਨੇ ਤੇ ਅਸੀਂ ਵੀ ਇਨਸਾਨ ਆ। ਪਰ ਜਿਹੜੇ ਦੇ ਉੱਤੇ ਬਹਿ ਕੇ ਆਰਡਰ ਦਿੰਦੇ ਨੇ, ਉਹ ਉਹਨਾਂ ਨੇ ਉਹ ਆਪਣੇ ਕੈਬਿਨ 'ਚ ਹੀ ਬੈਠੇ ਆ। ਉਹ ਇਸ ਟਾਈਮ ਗਰਮ ਗਰਮ ਜਿਹਾ ਹੀਟਰ ਲਾ ਕੇ ਸੁੱਤੇ ਹੋਣੇ ਆ, ਤੇ ਉਹ ਜਿਹੜੇ ਪਿੱਛੇ ਪੁਲਿਸ ਵਾਲੇ ਖਲੋਤੇ ਉਹ ਇੱਥੇ ਖਲੋਤੇ ਆ। ਦੂਜੀ ਗੱਲ, ਸਾਡਾ ਜਿਹੜਾ ਇਤਿਹਾਸ ਆ ਉਹ ਖੂਨ ਨਾਲ ਲਿਖਿਆ ਗਿਆ, ਠੀਕ ਹੈ।
ਜੀ ਬਿਲਕੁਲ।
ਜੇ ਇੱਥੇ ਸਾਡੇ ਮੁੰਡੇ ਸ਼ਹੀਦ ਹੋਣਗੇ, ਅਸੀਂ ਉਹਨਾਂ ਦੇ ਸ਼ਹੀਦੀ ਦੇ ਮੇਲੇ ਬਣਾਵਾਂਗੇ, ਮੇਲੇ ਮੇਲੇ ਰਚਾਂਗੇ, ਹੈ ਨਾ, ਉਹਨਾਂ ਦੀ ਸ਼ਹੀਦੀ ਜੋੜ ਮੇਲਾ ਮਨਾਵਾਂਗੇ, ਹੈ ਨਾ।
ਵਾਹਿਗੁਰੂ ਇੱਦਾਂ ਦਾ ਨਾ ਲਿਆਵੇ।
ਵੇਖੋ, ਮੈਂ ਇਤਿਹਾਸ ਦੱਸਣ ਡਿਆ ਜੀ, ਹੈ ਨਾ।
ਬਿਲਕੁਲ ਬਿਲਕੁਲ
ਜੋ ਹੋਵੇ ਨਾ ਹੋਵੇ, ਨਾ ਤੁਹਾਡੇ ਹੱਥ ਵਿੱਚ ਆ, ਨਾ ਮੇਰੇ ਹੱਥ ਵਿੱਚ ਆ, ਇਹ ਉਹ ਕਲਗੀਧਰ ਪਾਤਸ਼ਾਹ ਦੇ ਹੱਥ ਵਿੱਚ ਆ।
ਜੀ, ਬਹੁਤ ਬਿਲਕੁਲ ਬਿਲਕੁਲ, ਮਾਲਕ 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 ਅੱਛਾ ਜੀ ਜੀ, ਉਹ ਚੋ ਉਹਨਾਂ ਦੇ ਚੋਜ਼।
ਮੈਂ ਆਪਣਾ ਇਤਿਹਾਸ ਦੱਸਦਾ ਆ। ਹਾਂ, ਮੈਂ ਉਹਨਾਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਅਸੀਂ ਸਾਡੀ ਸੋਚ ਕੀ ਆ, ਠੀਕ ਆ, ਕਿ ਸਾਡੀ ਸੋਚ ਕਿੱਥੋਂ ਸ਼ੁਰੂ ਹੁੰਦੀ ਆ ਤੇ ਤੁਸੀਂ ਕਿੱਥੇ ਸੋਚਦੇ ਜੇ।
ਹੂੰ ਹੂੰ ਜੀ
ਅਸੀਂ ਆਪਣੇ ਸ਼ਹੀਦੀਆਂ ਦੇ ਮੇਲੇ ਲਾਉਂਦੇ ਹਾਂ, ਤੇ ਜੇ ਤੁਹਾਡੇ ਵਿੱਚੋਂ ਕੋਈ ਮਰ ਗਿਆ ਤੇ ਤੁਹਾਡੇ ਘਰਦਿਆਂ ਨੇ ਪਿੱਟਣਾ ਕਿ ਪੰਜਾਬੀਆਂ ਨੇ ਮਾਰਤਾ, ਕਿਸਾਨਾਂ ਨੇ ਮਾਰਤਾ।
ਜੀ
ਸੋ ਇਹ ਕੰਮ ਨਾ ਹੋਵੇ। ਜੇ ਮੀਟਿੰਗਾਂ ਨਾਲ ਗੱਲ ਹੁੰਦੀ ਆ ਉਹ ਕਰ ਲਓ, ਜੇ ਸਾਡੇ ਨਾਲ ਆ ਕੇ ਬਹਿ ਕੇ ਬਹਿ ਕੇ ਗੱਲ ਕਰਨੀ ਆ ਬਹਿ ਕੇ ਗੱਲ ਕਰ ਲਓ। ਪਰ ਯਾਦ ਰੱਖੋ, ਪਹਿਲਾਂ ਤਾਂ ਅਸੀਂ ਅਸੀਂ ਬੈਠੇ ਸੀ ਤੁਹਾਡੇ ਤੋਂ ਹੱਕ ਮੰਗਣ ਲਈ, ਹੁਣ ਖੋਹ ਕੇ ਲੈ ਕੇ ਜਾਵਾਂਗੇ, ਕਿਉਂਕਿ ਤੁਸੀਂ ਮੁੱਕਰੇ ਹੋ ਗੱਲ ਤੋਂ। ਜੇ ਤੁਸੀਂ ਸਾਡੇ ਨਾਲ ਵੇਖੋ, ਸਾਡੇ ਨਾਲ ਵਧੀਕੀ ਕੀਤੀ, ਮੱਸੇ ਰੰਗੜ ਨੇ ਸਾਡੇ ਨਾਲ ਵਧੀਕੀ ਕੀਤੀ, ਅਸੀਂ ਸਿਰ ਲਾ ਕੇ ਨੇਜੇ 'ਤੇ ਟੰਗ ਲਿਆ, ਠੀਕ ਹੈ ਜੀ।
ਹੂੰ ਮੈਂ ਕੀ ਕੀਤੀ? ਜੀ ਜੀ ਜੀ
ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਹੈ ਨਾ ਵਧੀਕੀ ਕੀਤੀ, ਅਸੀਂ ਇੱਟ ਨਾਲ ਇੱਟ ਲੜਾ ਕੇ ਬੇੜਾ ਉਹਦਾ ਵੀ ਗਰਕ ਗਰਕ ਕਰਤਾ।
ਜੀ ਜੀ ਬਿਲਕੁਲ
ਇੰਦਰਾ ਗਾਂਧੀ ਨੇ ਸ੍ਰੀ ਹਰਿਮੰਦਰ ਸਾਹਿਬ ਅਟੈਕ ਕਰਾਇਆ, ਉਹਨੂੰ ਗੋਲੀਆਂ ਨਾਲ ਛੰਨਤਾ।
ਬਿਲਕੁਲ
ਜੇ ਸਾਡੇ ਨਾਲ ਵਧੀਕੀ ਕਰੋਗੇ, ਅਸੀਂ ਤੁਹਾਡਾ ਤੁਹਾਡੇ ਡੰਡਾ ਦੇ ਦਾਂਗੇ ਹਲਕ 'ਚ, ਹਲਕ 'ਚ ਇਹੋ ਜਿਹਾ ਡੰਡਾ ਦੇਵਾਂਗੇ ਦੁਬਾਰਾ ਬੋਲਿਆ ਨਹੀਂ ਜੇ ਜਾਣਾ, ਠੀਕ ਆ। ਸੋ ਮੈਂ ਇਹ ਬੇਨਤੀ ਵੀ ਕਰਦਾ ਕਿ ਤੇ ਵਾਰਨਿੰਗ ਵੀ ਸਮਝੋ, ਕਿਉਂਕਿ ਖਾਲਸਾ ਪਹਿਲਾਂ ਜਿਹੜਾ ਖਾਲਸੇ ਦਾ ਪਹਿਲਾ ਜਿਹੜਾ ਰੂਲ ਆ, ਜਿਹੜਾ ਖਾਲਸੇ ਦੇ ਪਹਿਲਾ ਹੁਕਮ ਨੇ ਮਹਾਰਾਜ ਦੇ, ਕਿ ਪਹਿਲਾਂ ਬੇਨਤੀ ਕਰਕੇ ਹੈ ਨਾ ਸੁਲਝਾਓ ਉਸ ਗੱਲ ਨੂੰ, ਉਹਦੇ ਤੋਂ ਬਾਅਦ ਜਿਹੜਾ ਕੰਮ ਆ ਉਹ ਫਿਰ ਦੰਗਾ ਇਨ ਸਤਿਗੁਰ ਤੇ ਮੰਗਾ।
ਬਿਲਕੁਲ
ਅਸੀਂ ਤੇ ਮੰਗਿਆ ਦੰਗਾ ਵਾ, ਠੀਕ ਹੈ। ਅਸੀਂ ਅਸੀਂ ਤੇ ਲੜਨ ਨੂੰ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਹਾਂ, ਪਰ ਹਾਂ ਜਦੋਂ ਤੱਕ ਅਸੀਂ ਘਰੇ ਬੈਠੇ ਹਾਂ ਘਰੇ ਬੈਠੇ ਹਾਂ। ਹੁਣ ਵੇਖੋ ਕਿੰਨੀ ਕਿੰਨੀ ਵੱਡੀ ਗੱਲ ਆ ਕਿ ਜੇ ਅਸੀਂ ਲੰਗਰ ਲਾਈਏ ਫਿਰ ਤੇ ਅਸੀਂ ਹਿੰਦੁਸਤਾਨ ਦੇ ਵਾਸੀ, ਜੇ ਅਸੀਂ ਆਪਣੇ ਹੱਕਾਂ ਲਈ ਲੜੀਏ ਫਿਰ ਅਸੀਂ ਆਤੰਕਵਾਦੀ, ਹੈ ਨਾ।
ਬਿਲਕੁਲ, ਖਾਲਿਸਤਾਨੀ ਤੱਕ ਤਾਂ ਜੀ।
ਸੋ ਖਾਲਿਸਤਾਨੀ ਵੀ ਕਹਿ ਦਿੰਦੇ ਆ। ਤੇ ਖਾਲਿਸਤਾਨੀ ਵਰਡ ਜਿਹੜਾ ਉਹ ਕਿੱਥੋਂ ਨਿਕਲਿਆ? ਉਹ ਖਾਲਸਾ ਰਾਜ ਦੀ ਗੱਲ ਹੁੰਦੀ ਆ, ਠੀਕ ਆ।
ਖਾਲਸਾ ਰਾਜ।
ਉਹ ਖਾਲਸਾ ਉਹ ਖਾਲਸਾ ਰਾਜ ਕੋਈ ਬਾਰਡਰ ਦੇ ਸਿਰ 'ਤੇ ਆਧਾਰਿਤ ਨਹੀਂ ਆ, ਉਹ ਖਾਲਸਾ ਰਾਜ ਆ ਕਿ ਜੇ ਮੈਂ ਇੱਥੇ ਇੱਕ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਘੰਟਾ ਪਾ ਦਾਂ ਤੇ ਉਹ ਦਸ ਕਿਲੋਮੀਟਰ ਘੁੰਮ ਕੇ ਵਾਪਸ ਆ ਜਾਏ ਤੇ ਘੰਟਾ ਉਹਦੇ ਗਲ ਦੇ ਵਿੱਚੋਂ ਕੋਈ ਲਾਹ ਨਾ ਸਕੇ। ਤੇ ਇੱਥੇ ਦੇ ਸਾਡੇ ਜਿਹੜੇ ਮੁੰਡੇ ਨੇ ਉਹ ਪੜ੍ਹਾਈਆਂ ਕਰ ਲੈਂਦੇ ਤੇ ਉਹਨਾਂ ਨੂੰ ਨੌਕਰੀ ਨਹੀਂ ਦਿੱਤੀ ਜਾਂਦੀ, ਤੇ ਇੱਧਰੋਂ ਭਈਆ ਬਿਹਾਰ ਵੱਲੋਂ ਬੰਦੇ ਚੁੱਕ ਚੁੱਕ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ।
ਜੀ
ਇਹ ਸਾਡੇ ਨਾਲ ਧੱਕਾ ਆ, ਇਹ ਤੇ ਅਸੀਂ ਸਹਿ ਲਿਆ, ਪਰ ਜੇ ਸਾਡੀ ਜ਼ਮੀਨ 'ਤੇ ਆਉਂਗੇ, ਸਾਡੀ ਹੋਂਦ 'ਤੇ ਆਉਂਗੇ, ਸਾਡੇ ਕਿਸਾਨ ਵੀਰਾਂ 'ਤੇ ਆਉਂਗੇ, ਫਿਰ ਤੁਹਾਨੂੰ ਬਖਸ਼ਿਆ ਨਹੀਂ ਜਾਵੇਗਾ। ਫਿਰ ਤੁਹਾਡਾ ਲੇਖਾ ਜੋਖਾ ਅਸੀਂ ਕਰਾਂਗੇ, ਕਿਉਂਕਿ ਰੱਬ ਨਾਲ ਰੱਬ ਨਾਲੋਂ ਪਹਿਲਾਂ ਮਹਾਰਾਜ ਨੇ, ਮਹਾਰਾਜ ਕਹਿੰਦੇ ਖਾਲਸੋ ਮੇਰੋ ਰੂਪ ਹੈ ਖਾਸ। ਮਹਾਰਾਜ ਮਹਾਰਾਜ ਨੂੰ ਅਸੀਂ ਬਾਅਦ 'ਚ ਕਵਾਂਗੇ ਹਾਂ ਭਾਈ ਇਹਨਾਂ ਦਾ ਬੇੜਾ ਗਰਕ ਕਰੋ, ਅਸੀਂ ਆਪ ਹੀ ਕਰ ਲੈਣਾ, ਕਿਉਂਕਿ ਮਹਾਰਾਜ ਨੇ ਕਿਹਾ ਤੁਸੀਂ ਸ- ਮੇਰਾ ਖਾ ਮੇਰਾ ਰੂਪ ਹੋ ਤੁਸੀਂ ਖਾਸ, ਠੀਕ ਹੈ। ਤੇ ਸ਼ਸਤਰਾਂ ਦੀ ਗੱਲ ਆ ਗਈ ਜਿੱਥੇ, ਵੇਖੋ ਸ਼ਸਤਰ ਅਸੀਂ ਇੱਕ ਮੀਰੀ ਦੀ ਤੇ ਇੱਕ ਪੀਰੀ ਦੀ ਪਾਈ ਆ। ਪੀਰੀ ਦੀ ਤਾਂ ਪਾਈ ਆ ਕਿ ਜੇ ਕਿਸੇ ਧੀ ਭੈਣ 'ਤੇ ਕਿਸੇ ਹੋਰ 'ਤੇ ਜੇ ਜ਼ੁਲਮ ਹੁੰਦਾ ਤਾਂ ਅਸੀਂ ਉਹ ਕੱਢ ਕੇ ਅਸੀਂ ਉਹਦਾ ਇਨਸਾਫ ਕਰਾਂਗੇ, ਮਾਰਾਂਗੇ। ਜਦੋਂ ਔਰੰਗਜ਼ੇਬ ਦੇ ਟਾਈਮ 'ਤੇ ਜਾਂ ਅਬਦਾਲੀਆਂ ਦੇ ਟਾਈਮ 'ਤੇ ਬੀਬੀਆਂ ਇਸਤਰੀਆਂ ਨੂੰ ਹੈ ਨਾ, ਭਾਵੇਂ ਉਹ ਹਿੰਦੂ ਦੀ ਹੋਵੇ ਭਾਵੇਂ ਮੁਸਲਮਾਨ ਦੀ ਹੋਵੇ, ਉਹਨਾਂ ਨੂੰ ਲੈ ਜਾ ਕੇ ਟਕੇ ਟਕੇ ਕੇ ਵੇ ਵੇਚਿਆ ਜਾਂਦਾ ਸੀਗਾ। ਅਤੇ ਸਾਡੇ ਜਿਹੜੇ ਸਿੱਖ ਸੀਗੇ ਉਹ ਪੀਰੀ ਦੀ ਤਲਵਾਰ ਚੁੱਕਦੇ ਸੀਗੇ ਅਤੇ ਜਾ ਕੇ ਉਹਨਾਂ ਦੇ ਨਾਲ ਲੜਦੇ ਸੀਗੇ। ਅਤੇ ਹੁਣ ਆਈ ਗੱਲ ਮੀਰੀ 'ਤੇ, ਸਾਡੇ 'ਤੇ, ਠੀਕ ਆ, ਪੰਜਾਬ 'ਤੇ ਗੱਲ ਆਈ, ਕਿਉਂਕਿ ਪੰਜਾਬ ਸਾਡਾ ਅਤੇ ਨਾ ਕਿ ਤੁਹਾਡਾ। ਪੰਜਾਬ ਨੂੰ ਪੰਜਾਬ ਨੂੰ ਸੋਨੇ ਦੀ ਚਿੜੀ ਹੀ ਬਣਾਇਆ। ਇਹ ਸਭ ਤੋਂ ਵੱਡਾ ਤੁਹਾਡਾ ਭੁਲੇਖਾ ਹੈ ਕਿ ਇੰਡੀ- ਇਹ ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ।
ਪੰਜਾਬ
ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਘੋੜਸਵਾਰੀ ਨਾਲ ਪੰਜਾਬ ਲੀਡ ਕਰਦਾ ਸੀਗਾ ਉਸ ਟਾਈਮ 'ਤੇ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ। ਜਿਹੜਾ ਇਸ ਟਾਈਮ ਅਮਰੀਕਾ ਦੇ ਵਿੱਚ ਹੀਰਾ ਪਿਆ, ਕੋਹੀਨੂਰ ਹੈ ਨਾ, ਉਹ ਪਿਆ, ਉਹ ਵੀ ਪੰਜਾਬ ਦਾ ਸੀਗਾ। ਅਤੇ ਪੰਜਾਬ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਰਾਜ ਰਿਹਾ, ਬਿਆਸ ਤੋਂ ਅਗਾਂਹ ਅੰਗਰੇਜ਼ਾਂ ਨੂੰ ਅਸੀਂ ਟੱਪਣ ਨਹੀਂ ਦਿੱਤਾ, ਠੀਕ ਹੈ। ਅਸੀਂ ਉਹਨਾਂ ਨੂੰ ਕਿਹਾ ਪਤਾ ਨਹੀਂ, ਅਸੀਂ ਪਤਾ ਨਹੀਂ ਕਿੰਨੀਆਂ ਜੰਗਾਂ ਅਫਗਾਨ ਨੂੰ ਅਸੀਂ ਹਰਾ ਛੱਡਿਆ ਵਾ, ਅਤੇ ਤੁਸੀਂ ਸਾਡੇ ਨਾਲ ਪੰਗੇ ਲਓਗੇ ਫਿਰ ਤੇ ਤੁਹਾਡੇ ਨਾਲ ਧੱਕਾ ਹੋਊਗਾ ਹੀ।
ਤੂਫਾਨ ਸਿੰਘ, ਕਿਉਂਕਿ ਉਹ ਵੀ ਵਿਚਾਰੇ ਜਿਹੜੇ ਨੇ ਉਹ ਵੀ ਡਿਊਟੀ ਦੇ ਬੰਨੇ, ਉਹ ਗੁਲਾਮ ਨੇ, ਉਹ ਆਰਡਰ ਜਿਹੜੇ ਨੇ ਉੱਪਰੋਂ ਸੈਂਟਰ ਤੋਂ ਨੇ।
ਵੇਖੋ ਭਾਜੀ, ਮੈਂ
ਤੁਸੀਂ ਕੀ ਕਹਿਣਾ ਚਾਹੁੰਦੇ ਇੱਥੇ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਭਾਈ ਜਦੋਂ ਤੁਹਾਡੇ ਪਿਓ ਦੀ ਪੱਗ ਲਾਹੁਣ ਨੂੰ ਇਹ ਕਹਿ ਦੇਣਗੇ ਸਰਕਾਰ, ਤੇ ਤੁਸੀਂ ਲਾਹ ਦੋਗੇ? ਠੀਕ ਹੈ, ਇਹ ਤੁਹਾਡੇ ਪਿਓ ਨੇ ਜਿਹੜੇ ਇੱਥੇ ਖਲੋਤੇ ਨੇ। ਦੂਜੀ ਗੱਲ, ਗਲੀ ਦੇ ਵਿੱਚ ਕੋਈ ਕੁੱਤਾ ਵਾ, ਉਹਨੂੰ ਇੱਕ ਰੋਜ਼ ਰੋਟੀ ਪਾਈ ਜਾਈਏ ਨਾ, ਤੇ ਉਹ ਤੁਹਾਡਾ ਵਫਾਦਾਰ ਬਣ ਜਾਂਦਾ। ਯਾਰ ਅਸੀਂ ਤੇ ਫਿਰ ਵੀ ਇਨਸਾਨ ਆ, ਹੈਂ।
ਜੀ।
ਜਿਹੜੀ ਖੇਤ ਜਿਹੜੇ ਖੇਤੀ ਕਰਦੇ ਜਿਹੜੇ ਕਿਸਾਨ ਨੇ, ਛੇ ਮਹੀਨੇ ਲਗਾਤਾਰ ਹੈ ਨਾ ਉਹ ਖੇ ਹੈ ਨਾ ਉਹਨੂੰ ਫਸਲਾਂ ਨੂੰ ਬੀਜਦੇ ਆ, ਉਹਨੂੰ ਪੁੱਤਾਂ ਵਾਂਗੂ ਪਾਲਦੇ ਆ।
ਧੁੱਪਾਂ ਦੀਆਂ ਸਰੀਆਂ ਮਿੰਦੇ
ਤੜਕੇ ਚਾਰ ਵਜੇ ਜਾਂਦੇ ਕਿਤੇ ਪਾਣੀ ਵੱਧ ਨਾ ਪੈ ਜਾਵੇ, ਹੈ ਨਾ। ਕਿਤੇ ਮੈਂ ਭਾਈ ਖੇਤੀ ਨਹੀਂ ਕਰਦਾ, ਮੈਨੂੰ ਇੰਨਾ ਨਹੀਂ ਪਤਾ, ਪਰ ਮੈਂ ਗੱਲ ਕਰਦਾ ਆ ਕਿਉਂਕਿ ਮੈਂ ਉਹਨਾਂ ਮੈਂ ਰੋਟੀ ਖਾਧੀ ਆ, ਹੈ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਜੀ, ਪੂਰਾ ਪੂਰਾ ਦੇਸ਼ ਰੋਟੀ ਖਾਂਦਾ ਉਹਦੇ ਤੋਂ।
ਮੈਂ ਉਹੀ ਉਹੀ ਕਿਸਾਨ ਨੇ ਜਿਹੜਾ ਹਾਂ ਰੋਟ ਰੋਟੀ ਖਾਂਦਾ ਆ, ਅਤੇ ਉਹ ਖਾ ਕੇ ਹੀ ਉਹਨਾਂ ਦਾ ਨਾਲ ਲੂਣ ਲੂਣ ਹਰਾਮੀ ਕਰਾਂਗੇ, ਫਿਰ ਤਾਂ ਇਹ ਸਾਡੇ ਲਈ ਧੱਕਾ ਆ ਨਾ, ਸਾਡੇ ਲਈ ਮਾੜਾ ਆ, ਅਤੇ ਫਿਰ ਛਿੱਤਰ ਵੀ ਖਾ ਲਵਾਂਗੇ ਫਿਰ। ਹੁਣ ਭਾਜੀ ਉਹ ਖਲੋਤੇ ਆ, ਮੈਂ ਇਹ ਗੱਲ ਨਹੀਂ ਕਹਿੰਦਾ ਕਿ ਉਹ ਉਹ ਹੁਕਮ ਦੇ ਬੱਝੇ ਨਹੀਂ, ਪਰ ਜਿੱਥੇ ਹੁਕਮ ਹੋਂਦ 'ਤੇ ਆ ਜੇ, ਹੈ ਨਾ, ਨਸਲ ਕੁਸ਼ੀ 'ਤੇ ਆ ਜੇ, ਉੱਥੇ ਉਹ ਡਿਊਟੀ ਛੱਡ ਦੇਣੀ ਚਾਹੀਦੀ ਆ, ਠੀਕ ਆ। ਉਹ ਜਿਹੜਾ ਉਹਨਾਂ ਦਾ ਜਿਹੜਾ ਹੁਕਮ ਆ ਉਹ ਛੱਡ ਦੇਣਾ ਚਾਹੀਦਾ ਹੈ, ਠੀਕ ਆ। ਜੇ ਇੱਦਾਂ ਦੀ ਗੱਲ ਹੁੰਦੀ ਤਾਂ ਸਾਡੇ ਜਿਹੜੇ ਸਿੰਘ ਸੀਗੇ ਪੁਰਾਤਨ ਸਮਿਆਂ 'ਚ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਿਆ ਨਾ ਤੇ ਲੈ ਕੇ ਜਾਂਦੇ ਦਿੱਲੀ ਨੂੰ, ਤੇ ਦਿੱਲੀ ਜਾਂਦੇ ਜਾਂਦੇ ਪਿੰਡਾਂ ਦੇ ਵਿੱਚੋਂ ਸੱਤ ਸੌ ਸਿੰਘ ਬਿਨਾਂ ਨਿਰਦੋਸ਼ ਜਿਹੜੇ, ਕਿਉਂਕਿ ਕਿਲ੍ਹੇ ਦੇ ਵਿੱਚੋਂ ਸਿਰਫ ਚਾਲੀ ਕੁ ਸਿੰਘ ਫੜੇ ਗਏ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ, ਤੇ ਸੱਤ ਸੌ ਨਾਲ ਲੈ ਕੇ ਗਏ ਤੇ ਜਾ ਕੇ ਸੱਤ ਦਿਨਾਂ ਦੇ ਵਿੱਚ ਸੱਤ ਸੌ ਸਿਰ ਕਲਮ ਕਰ ਦਿੱਤੇ ਗਏ।
ਜੀ ਜੀ
ਠੀਕ ਆ, ਇਹ ਸਾਡੀ ਹੋਂਦ ਨੂੰ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਜੇ ਉਹਨਾਂ ਨੂੰ ਇਹ ਆਫਰ ਦਿੱਤੀ ਜਾਂ ਤਾਂ ਮੁਸਲਮਾਨ ਬਣ ਜਾਓ, ਠੀਕ ਆ, ਤੇ ਤੁਹਾਨੂੰ ਰਾਜ ਦੇ ਦਾਂਗੇ।
ਜੀ
ਤੇ ਹੁਣ ਉਹਦੇ ਆਫਰ ਮੁਸਲਮਾਨ ਦੀ ਸੀਗੀ, ਉਹ ਨਹੀਂ ਮੰਨੇ ਕਿ ਯਾਰ ਤੁਸੀਂ ਇਨਸਾਨੀਅਤ ਤੁਹਾਡੇ ਅੰਦਰ ਮਰ ਗਈ ਆ ਕਿ ਤੁਹਾਨੂੰ ਉਹਨਾਂ ਨੇ ਸੱਠ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ ਰੁਪਏ ਤਨਖਾਹ ਦਿੰਦੇ ਹੋਣਗੇ, ਤੇ ਅੱਜ ਹੀ ਅੱਸੀ ਨੱਬੇ ਹਜ਼ਾਰ ਦੇ ਵਿੱਚ ਅਸੀਂ ਮਰ ਗਏ ਆ ਕਿ ਅਸੀਂ ਉਹ ਉਹ ਨੌਜਵਾਨਾਂ, ਉਹ ਕਿਸਾਨ ਦੇ ਉੱਤੇ ਹੱਥ ਚੁੱਕਣ ਦੇ ਆ ਜਿਹੜੇ ਰਾਤ ਦਿਨ ਕਰਕੇ ਤੁਹਾਡੇ ਲਈ ਖੇਤੀ ਕਰਦੇ ਆ।
ਜੀ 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 ਜੀ
ਠੀਕ ਆ, ਸੋ ਆਪਣੀ ਹੋਂਦ ਨੂੰ ਨਾ ਮਾਰੋ। ਉਹ ਸੈਂਟਰ ਦਾ ਤੇ ਕੰਮ ਹੈ ਭੌਂਕਣਾ, ਠੀਕ ਹੈ, ਕੁੱਤੇ ਦੀ ਕੁੱਤੇ ਦੀ ਨਿਆਈ ਆ ਉਹ, ਉਹਨੂੰ ਪਤਾ, ਉਹਨੂੰ ਪੈਸੇ ਦਾ ਲਾਲਚ ਆ।
ਭੌਂਕਣਾ।
ਜੇ ਜੇ ਸੈਂਟਰ ਇੰਨੀ ਵਧੀਆ ਵਾ ਨਾ, ਉਹਨੂੰ ਪੁੱਛ ਕਿ ਅੱਜ ਤੱਕ ਕੀਤਾ ਕੀ ਤੂੰ ਦੇਸ਼ ਲਈ। ਦੁਬਈ ਹਨਾ ਸਾਡੇ ਸਾਡੇ ਸਾਹਮਣੇ ਇੰਨ- ਇੰਨੀ ਤਰੱਕੀ ਕਰ ਗਿਆ, ਅਮਰੀਕਾ ਸਾਡੇ ਸਾਹਮਣੇ ਤਰੱਕੀ ਕਰ ਗਏ, ਕੈਨੇਡਾ ਸਾਡੇ ਸਾਹਮਣੇ ਤਰੱਕੀ ਕਰ ਗਿਆ, ਕੀ ਉਹਦੇ ਵਿੱਚ ਇੰਡੀਆ ਇੰਡੀਆ ਦੇ ਲੋਕ ਨਹੀਂ ਰਹਿੰਦੇ?
ਬਿਲਕੁਲ ਬਿਲਕੁਲ।
ਕੀ ਹਨਾ ਇੰਡੀਅਨ ਵੀ ਉੱਥੇ?
ਇੰਡੀਅਨ ਨਹੀਂ, ਪੰਜਾਬੀ, ਪੰਜਾਬੀਆਂ ਨੇ ਵਸਾਏ ਉਹ ਵੀ ਸਾਰੇ।
ਜੇ ਤੁਸੀਂ ਜੇ ਇਹ ਗੱਲ ਕਹੀਏ, ਉਹ ਅੱਗੋਂ ਕਹਿ ਦਿੰਦੇ ਆ, ਕਹਿੰਦੇ ਕਿ ਇੱਥੇ ਜਿਹੜੀ ਇੰਡੀਆ ਦੇ ਲੋਕੀ ਆ ਉਹ ਸਾਡਾ ਸਰਕਾਰ ਦਾ ਸਾਥ ਨਹੀਂ ਦਿੰਦੇ, ਤਾਂ ਕਰਕੇ ਦੇਸ਼ ਦੀ ਇਹ ਹਾਲਤ ਬਣੀ ਹੈ। ਫਿਰ ਕੈਨੇਡਾ ਇਹ ਗੱਲ ਕਹਿ ਸਕਦਾ ਕਿ ਯਾਰ ਸਾਡੇ ਮਾੜੀ ਮਾੜੀ ਹੋਣ ਦਾ ਕਾਰਨ ਇੰਡੀਆ ਦੇ ਲੋਕ ਆ, ਪਰ ਉੱਥੇ ਤੇ ਇਹ ਗੱਲ ਹੋਇਆ ਨਹੀਂ, ਉੱਥੇ ਤੇ ਹਨਾ ਉੱਥੇ ਫਿਰ ਵੀ ਚੜ੍ਹਾਈਆਂ ਹੋਣਦੀਆਂ, ਇਕੱਲੇ ਇੰਡੀਆ ਕਰਕੇ ਨਹੀਂ, ਉਹਨਾਂ ਦੇ ਆਪ ਦੇ ਲੋਕ ਆ।
ਪਰ ਇੰਡੀਆ ਇੰਡੀਆ ਕਰਕੇ ਡਿਵੈਲਪਮੈਂਟ ਬਿਲਕੁਲ ਚੜੀਆਂ ਆਪਣੀ।
ਮੈਂ ਇੱਕ ਜਣੇ ਨੂੰ ਕਹਿ ਨਹੀਂ ਸਕਦਾ। ਉੱਥੇ ਗੱਲ ਇਨਸਾਨੀਅਤ ਦੀ ਆ, ਉੱਥੇ ਕੋਈ ਕੋਈ ਇੰਡੀਆ ਦੀ ਗੱਲ ਨਹੀਂ ਹੁੰਦੀ, ਉੱਥੇ ਕੋਈ ਹਿੰਦੂ ਦੀ, ਕੋਈ ਮੁਸਲਮਾਨ, ਕੋਈ ਕ੍ਰਿਸਚਨ ਦੀ ਗੱਲ ਨਹੀਂ ਹੁੰਦੀ, ਉੱਥੇ ਗੱਲ ਇਨਸਾਨੀਅਤ ਦੀ ਹੁੰਦੀ। ਇਨਸਾਨੀਅਤ ਦੇ ਤੌਰ 'ਤੇ ਜੇ ਅੰਗਰੇਜ਼ ਨੇ ਗਲਤੀ ਕੀਤੀ, ਉਹਨੂੰ ਵੀ ਚੁੱਕ ਕੇ ਜੇਲ੍ਹ 'ਚ ਪਾਇਆ ਜਾਊਗਾ, ਜੇ ਕੋਈ ਇੰਡੀਆ ਦਾ ਉਹਨੇ ਗਲਤੀ ਕੀਤੀ, ਉਹਨੂੰ ਵੀ ਜੇਲ੍ਹ 'ਚ ਪਾਇਆ ਜਾਊਗਾ।
ਬਿਲਕੁਲ,
ਤੇ ਇੱਥੇ ਇੱਥੇ ਉਲਟਾ ਆ, ਜੇ ਪੈਸੇ ਦੇਖੋ ਤਮਾਸ਼ਾ ਦੇਖੋ ਵਾਲਾ ਇੱਥੇ ਕੰਮ ਆ।
ਪਰ ਇੱਥੇ ਉਲਟਾ ਹੈ, ਉਲਟਾ।
ਠੀਕ ਆ, ਜੇ ਮੈਂ ਮੈਂ ਗਰੀਬ ਆ ਤੇ ਇਹ ਇਹ ਮੇਰੇ ਨਾਲ ਦਾ ਕੋਈ ਅਮੀਰ ਆ ਤੇ ਉਹਨੇ ਜੇ ਮੈਨੂੰ ਥੱਪੜ ਮਾਰਤਾ ਆ, ਮੈਂ ਪੁਲਿਸ ਕੋਲ ਚਲ ਗਿਆ ਵਾਂ, ਉਹਨੇ ਮੈਨੂੰ ਜੇਲ੍ਹ 'ਚ ਪਾ ਦੇਣਾ ਕਿ ਤੂੰ ਉਹਦੇ ਕੋਲ ਥੱਪੜ ਖਾਧਾ ਸੀ, ਠੀਕ ਆ, ਤੇ ਉਹਨੂੰ ਉਹਨੂੰ ਬਖਸ਼ ਦੇਣਾ ਕਿਉਂਕਿ ਉਹਦੇ ਕੋਲ ਪੈਸਾ ਹੈ।
ਅੱਜ ਦਾ ਯੂਥ ਜਿਹੜਾ ਆ, ਅੱਜ ਅਸੀਂ ਆਪਣੀ ਕਿਸਾਨੀ ਨੂੰ ਬਚਾਉਣ ਲਈ ਲੱਗੇ ਹਾਂ, ਖੇਤਾਂ ਨੂੰ ਬਚਾਉਣ ਲਈ, ਅਸੀਂ ਕਹਿੰਦੇ ਸਾਡੇ ਭਵਿੱਖ ਲਈ, ਪਰ ਸਾਡਾ ਭਵਿੱਖ ਤਾਂ ਇੱਥੋਂ ਦੇ ਸਿਸਟਮ ਤੋਂ ਦੁਖੀ ਹੋ ਕੇ ਬਾਹਰ ਜਾ ਰਿਹਾ, ਭੱਜਾ ਜਾ ਰਿਹਾ। ਦਸ ਪੜ੍ਹਦਾ, ਬਾਰਾਂ ਪੜ੍ਹਦਾ, ਫਟ ਆਈਲੈਟ ਕਰਦਾ, ਅੱਗੇ ਨਹੀਂ ਜਾਂਦਾ। ਯੂਥ ਜਿਹੜਾ ਆ, ਉਹਨੂੰ ਕਿੱਦਾਂ ਦਾ ਸਿਸਟਮ ਚਾਹੀਦਾ ਕਿ
ਕਾਰਨ ਤੇ ਪੋਲੀਟੀਸ਼ਨ ਹੀ ਆ, ਠੀਕ ਹੈ, ਪਹਿਲੇ ਕਾਰਨ ਇਹਦਾ। ਤੇ ਦੂਜੀ ਗੱਲ, ਮੈਂ ਉਹਨਾਂ ਨੂੰ ਸਿੱਧਾ ਵੰਗਾਰ ਨਹੀਂ ਗਾ, ਮੈਂ ਇਹ ਗੱਲ ਨਹੀਂ ਕਹਿ ਸਕਦਾ ਕਿ ਯਾਰ ਉਹ ਗਲਤ ਨੇ। ਭਾਜੀ ਹੁਣ ਮੈਨੂੰ ਮੇਰਾ ਹੱਕ ਨਹੀਂ ਮਿਲੂਗਾ, ਪੰਜ ਸੌ ਰੁਪਏ ਦਿਹਾੜੀ ਇੱਕ ਨਿਯਤ ਕੀਤੀ ਗਈ ਆ, ਮੈਂ ਜਦੋਂ ਜਾਂਦਾ ਤੇ ਅਗਲਾ ਮੈਨੂੰ ਚਾਰ ਸੌ ਦਊਗਾ, ਤੇ ਮੈਂ ਦੱਸੋ ਕਿੱਦਾਂ ਆਪਣਾ ਪਰਿਵਾਰ ਪਾਲੂੰਗਾ? ਠੀਕ ਹੈ, ਮੈਂ I S I P S ਦੀ ਪੜ੍ਹਾਈ ਕੀਤੀ ਆ ਤੇ ਮੈਨੂੰ ਇੱਥੇ ਦੁੱਕੀ ਨਹੀਂ ਜਾਣਿਆ ਜਾਂਦਾ ਹੈ ਭਾਰਤ ਦੇ ਵਿੱਚ, ਤੇ ਮੈਂ ਫਿਰ ਇੱਥੇ ਕੀ ਕਰੂੰਗਾ? ਮੈਂ ਬਾਹਰ ਹੀ ਜਾਊਂਗਾ। ਠੀਕ ਆ, ਤੇ ਦੂਜੀ ਗੱਲ ਇਹ ਆ ਕਿ ਅਸਲ 'ਚ ਪੰਗਾ ਇਹੀ ਆ ਕਿ ਆਪਣੇ ਪੰਜਾਬ ਨੂੰ ਸੁਧਾਰਨ ਦੀ ਕੋਸ਼ਿਸ਼ ਆਹੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਕਰਪਟਾਈ ਨਾ ਰਵੇ, ਠੀਕ ਆ।
ਹੂੰ, ਬਿਲਕੁਲ ਬਿਲਕੁਲ।
ਕਿਉਂਕਿ ਵੇਖੋ, ਹਰ ਇੱਕ ਪੁਲਿਸ ਵਾਲਾ ਵੱਡਾ S H O, D S P, ਉਹ ਯੂਪੀ ਤੋਂ ਲਿਆ ਕੇ ਪੰਜਾਬ ਦੇ ਵਿੱਚ ਰਿਹਾ, ਹਾਂ, ਖਤਮ ਕੀਤਾ।
ਪੰਜਾਬ ਚ ਆ ਰਿਹਾ ਹੈ, ਖਤਮ ਹੋ ਰਿਹਾ ਸਿਸਟਮ ਸਾਰਾ।
ਉਹ ਇਹਦਾ ਕਾਰਨ ਇਹੀ ਆ ਕਿ ਸਾਡੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਆ। ਪਰ ਹਾਂ, ਮੈਂ ਇਹ ਗੱਲ ਉਹ ਮੁੰਡਿਆਂ ਦੀ, ਉਹ ਵੀਰਾਂ ਦੀ ਸਿਫਤੀ ਵੀ ਕਰਦਾ, ਬਾਹਰ ਜਾ ਕੇ ਆਪਣੇ ਪੰਜਾਬ ਨੂੰ ਨਹੀਂ ਭੁੱਲੇ।
ਹਾਂ,
ਤੇ ਯਾਦ ਰੱਖਿਓ, ਜਿਸ ਦਿਨ ਆਏ ਨਾ ਤੇ ਜਹਾਜ਼ ਭਰ ਭਰ ਕੇ ਆਉਣੇ ਜੇ, ਤੇ ਯਾਦ ਰੱਖਿਓ ਤੁਹਾਡੇ ਜਹਾਜ਼ 'ਚ ਨਹੀਂ, ਉਹਨਾਂ ਨੇ ਆਪਣੇ ਚਲਾ ਕੇ ਆਉਣੇ ਆ,
ਬਸ
ਠੀਕ ਆ।
ਤੁਸੀਂ ਤੁਸੀਂ ਇਸ ਅੰਦੋਲਨ ਚ ਕਦੋਂ ਆਏ? ਅੱਜ ਆਏ ਹੋ, ਕਿੰਨੇ ਵਜੇ ਆਏ ਹੋ ਤੇ ਕੀ ਕੱਲ ਦੀ ਰਣਨੀਤੀ ਰਹੇਗੀ ਤੁਹਾਡੀ?
ਵੇਖੋ, ਉਹ ਨੌਜਵਾਨਾਂ ਤੇ ਪਹਿਲਾਂ ਆਪਾਂ ਉਹ ਗੱਲ ਪੂਰੀ ਕਰ ਦਈਏ।
ਹਾਂ, ਪੂਰੀ ਕਰੋ
ਉਹ ਨੌਜਵਾਨਾਂ ਤੇ ਸਾਨੂੰ ਮਾਣ ਆ ਜਿਹੜੇ ਆਪਣੇ ਪੰਜਾਬ ਬਾਹਰ ਜਾ ਕੇ ਪੰਜਾਬ ਨੂੰ ਨਹੀਂ ਭੁੱਲਦੇ।
ਜੀ। ਬਿਲਕੁਲ
ਪਰ ਹਾਂ, ਜਿਹੜੇ ਭੁੱਲਦੇ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੱਲ੍ਹ ਨੂੰ ਜੇ ਲੋੜ ਪਈ ਤੇ ਪੰਜਾਬ ਨੇ ਤੁਹਾਡੇ ਨਾਲ ਖੜਨਾ ਜੀ, ਠੀਕ ਹੈ ਜੀ। ਪੰਜਾਬ ਪੰਜਾਬੀਅਤ ਦੇ ਨਾਲ ਖੜਦਾ ਆ, ਤੇ ਉਹ ਪੰਜਾਬ ਦਾ ਤਾਂ ਪਹਿਲਾਂ ਇੱਕ ਹੈ ਹੀ ਜਿਹੜਾ ਉਹਦਾ ਕਿਰਦਾਰ ਕਿ ਹਰ ਇੱਕ ਗਰੀਬ ਦੇ ਨਾਲ ਖੜਦਾ ਆ। ਤੇ ਤੁਸੀਂ ਯਾਦ ਰੱਖੋ, ਤੁਸੀਂ ਜੇ ਪੰਜਾਬ ਦੇ ਜਾਏ ਤੁਹਾਡੇ ਨਾਲ ਵੀ ਖੜੂਗਾ। ਪਰ ਹਾਂ, ਇਹ ਗੱਲ ਯਾਦ ਰੱਖੋ ਕਿ ਬਾਹਰ ਜਾ ਕੇ ਆਪਣੇ ਪੰਜਾਬ ਨੂੰ ਭੁੱਲ ਜਾਣਾ, ਆਪਣੇ ਪਿੰਡਾਂ ਨੂੰ ਭੁੱਲ ਜਾਣਾ, ਆਪਣੇ ਗੁਰੂ ਸਿੱਖਾਂ ਦੇ ਇਤਿਹਾਸ ਨੂੰ ਭੁੱਲ ਜਾਣਾ, ਇਹ ਤੁਹਾਡੇ ਲਈ ਸਭ ਤੋਂ ਮਾੜੀ ਗੱਲ ਹੋਊਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਆਪਾਂ ਨੂੰ ਪਤਾ ਰੋਡਾਂ 'ਤੇ ਕਿਉਂ ਬਹਿਣਾ ਪੈਂਦਾ, ਕਿਉਂਕਿ ਭਾਜੀ ਜਦੋਂ ਵੀ ਕੋਈ ਗੱਲ ਆਪਾਂ ਕਰਦੇ ਨਾ, ਆਪਾਂ ਸਿੱਧੀ ਸਰਕਾਰਾਂ ਨੂੰ ਵੰਗਾਰ ਕਰੀ ਜਾਂਦੇ ਹਾਂ ਤੇ ਆਪਾਂ ਆਪਣੀ ਕਮੀਆਂ ਨਹੀਂ ਵੇਖਦੇ। ਤੇ ਜਦੋਂ ਵੀ ਕੋਈ ਰਾਜ ਦੀ ਰਾਜਨੀਤੀ ਕੀਤੀ ਜਾਂ
ਬੋਲੇ ਸੋ ਨਿਹਾਲ। ਆਪਣੀਆਂ ਕਮੀਆਂ ਪਹਿਲਾਂ ਕੱਢੀਏ ਤੇ ਫਿਰ ਨਿਤਰੀਏ।
ਜਦੋਂ ਜਦੋਂ ਵੀ ਕੋਈ ਜੰਗ ਹੁੰਦੀ ਹੈ ਨਾ, ਕਦੋਂ ਵੀ ਕੋਈ ਜੰਗ ਹੁੰਦੀ ਆ, ਉਦੋਂ ਆਪਣੇ ਸੈਨਿਕਾਂ ਨੂੰ ਸਮਝਾਇਆ ਜਾਂਦਾ ਆ ਕਿ ਭਾਈ ਤੁਸੀਂ ਇਸ ਤਰ੍ਹਾਂ ਇਹ ਕਰਨਾ ਆ, ਨਹੀਂ ਤੇ ਤੁਹਾਡਾ ਘਾਟਾ ਹੋ ਜਾਣਾ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਉਹ ਨੌਜਵਾਨਾਂ, ਉਹ ਪੰਜਾਬ ਦੀ ਪੀੜ੍ਹੀ ਨੂੰ ਜਿਹੜੀ ਇਸ ਟਾਈਮ ਅੰਨੇ ਹੋ ਕੇ ਆਪਣੇ ਕੇਸ ਕਟਾਈ ਫਿਰਦੀ ਆ, ਹਨਾ, ਆਪਣੀ ਸਿੱਖੀ ਨੂੰ ਤਿਆਗ ਤਿਆਗ ਗਈ ਆ। ਮੈਨੂੰ ਇੱਕ ਗੱਲ ਕਹਿਣਾ ਚਾਹੁੰਦਾ, ਅੱਜ ਸਾਨੂੰ ਰੋਡਾਂ 'ਤੇ ਬਹਿਣਾ ਪੈਂਦੇ ਆ, ਭਈਆਂ ਕੋਲੋਂ ਛਿੱਤਰ ਖਾਣੇ ਪੈਂਦੇ ਆ, ਪੁਲਿਸ ਵਾਲਿਆਂ ਦੀ ਗੰਦੀ ਬੋਲੀ ਦਾ ਸ਼ਿਕਾਰ ਹੋਣਾ ਪੈਂਦਾ ਆ, ਠੀਕ ਆ। ਇਹਦਾ ਕਾਰਨ ਇਹ ਆ ਕਿ ਅਸੀਂ ਸਿੱਖੀ ਨਹੀਂ ਸਾਂਭੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਂਡ ਵਾਲੇ ਸਮੇਂ 'ਤੇ ਕਿਹਾ ਸੀ ਕਿ ਸ਼ਸਤਰ ਤੇ ਸ਼ਾਸਤਰ ਨਾ ਛੱਡਿਓ ਤੇ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤੇ ਅਸੀਂ ਇੰਨੇ ਵੱਡੇ ਲਾਹਨਤੀ ਹਾਂ, ਇੰਨੇ ਵੱਡੇ ਲਾਹਨਤੀ ਹਾਂ, ਅਸੀਂ ਇਹ ਦੋਵੇਂ ਛੱਡਤੇ।
ਬਿਲਕੁਲ।
ਭਾਈ ਮੇਰੇ ਹੱਥ 'ਚ ਸ਼ਸਤਰ ਹੈ ਨਾ, ਅਸੀਂ ਲੜਨ ਆਏ ਹਾਂ, ਸਾਰੇ ਲੜਨ ਆਏ ਆ। ਭਾਈ ਇੱਕ ਵਾਰੀ ਧਿਆਨ ਸਾਰੇ ਵੱਲ ਮਾਰੋ, ਕਿਸੇ ਕੋਲ ਸ਼ਸਤਰ ਨਹੀਂ ਹੈਗਾ, ਤੇ ਲੜਨ ਕਾਹਦਾ ਆਏ ਆ ਫਿਰ? ਜੇ ਇੱਕ ਇੱਕ ਜੰਗ ਹੀ ਆ, ਇਹ ਲੜਾਈ ਹੈ ਨਾ ਵੀਰ ਜੀ, ਕਿਉਂਕਿ ਪਹਿਲਾਂ ਤੇ ਆਪਾਂ ਬਹਿ ਗਏ ਆ, ਪਹਿਲਾਂ ਦੋ ਸਾਲ ਪਹਿਲਾਂ ਬਹਿ ਕੇ ਆਏ ਆ, ਉਹ ਉਹ ਨਿਮਰਤਾ ਸਹਿਤ ਬੇਨਤੀ ਕਰਕੇ ਆਏ। ਹੁਣ ਤੇ ਲੜਨ ਆਏ ਆ, ਤੇ ਸ਼ਸਤਰਾਂ ਤੋਂ ਬਿਨਾਂ ਲੜਾਈ ਕਾਹਦੀ? ਤੇ ਜੇ ਲੜਨ ਹੁਣ ਭਾਜੀ ਇੱਕ ਇੱਥੇ ਸਟੇਜ ਤੋਂ ਗੱਲ ਸੁਣਿਓ ਤੁਸੀਂ, ਜਦੋਂ ਵੀ ਸਟੇਜ ਤੋਂ ਗੱਲ ਹੋਊਗੀ ਨਾ, ਤੇ ਸਟੇਜ 'ਤੇ ਜਿਹੜਾ ਮਰਜ਼ੀ ਹੋਵੇ ਉਹ ਗੱਲ ਕਹੂਗਾ ਕਿ ਸਾਨੂੰ ਘੱਟ ਨਾ ਜਾਣਿਓ, ਅਸੀਂ ਖਾਲਸਾ ਪੰਥ ਆ। ਤੇ ਖਾਲਸਾ ਉਹ ਜਿਹੜਾ ਕੇਸਾਧਾਰੀ, ਜਿਹੜਾ ਜਿਹਨੇ ਸਿਰ ਤੇ ਉੱਤੇ ਸੋਹਣੀ ਦਸਤਾਰ ਸਜਾਈ ਆ, ਖਾਲਸਾ ਉਹ ਜਿਹੜਾ ਸ਼ਸਤਰਧਾਰੀ। ਜੇ ਅਸੀਂ ਖਾਲਸੇ ਨਹੀਂ ਹੋਏ ਤੇ ਅਸੀਂ ਲੜਾਂਗੇ ਕਿੱਦਾਂ? ਠੀਕ ਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਭਾਈ ਸਿੱਖੀ ਸਾਂਭੋ। ਹੁਣ ਪੁਲਿਸ ਵਾਲਾ ਦਰਬਾਰ ਸਾਹਿਬ ਦੇ ਲਾਗੇ ਨਾ ਮੈਂ ਮੋਟਰਸਾਈਕਲ ਲਾਇਆ ਤੇ ਉੱਧਰੋਂ ਪੁਲਿਸ ਵਾਲਾ ਆਇਆ, ਕਹਿੰਦਾ ਕਹਿੰਦਾ ਓਏ ਮੈਂ ਤੇਰੇ 'ਤੇ ਪਰਚਾ ਦਵਾ ਦੇਣਾ, ਪ- ਮੋਟਰਸਾਈਕਲ ਸਾਈਡ 'ਤੇ ਕਰ ਲਾ। ਮੈਂ ਕਿਹਾ ਬਾਬਾ ਉਹਨਾਂ ਦੇ ਲੱਗੇ ਆ, ਜਿਹੜੇ ਵੱਡੇ ਵੱਡੇ ਮੰਤਰੀ ਆਉਂਦੇ ਉਹਨਾਂ ਨੂੰ ਤੁਸੀਂ ਸਿੱਧਾ ਦਰਬਾਰ ਸਾਹਿਬ ਦੇ ਲਾਗੇ ਜਾ ਕੇ ਗੱਡੀ ਲਵਾ ਦਿੰਦੇ, ਮੇਰਾ ਮੇਰਾ ਮੋਟਰਸਾਈਕਲ ਲਾਗੇ ਤੇ ਪੀੜ ਹੁੰਦੀ ਆ। ਕਹਿੰਦਾ ਬੋਲਦਾ ਕਿੱਦਾਂ? ਮੈਂ ਕਿਹਾ ਜਿੱਦਾਂ ਬੋਲੀਦਾ ਵਾ।
ਕਹਿੰਦਾ ਮੇਰੇ ਅੱਗੇ ਕੋਈ ਖਹਿੰਦਾ ਨਹੀਂ ਆ। ਮੈਂ ਕਿਹਾ ਫਿਰ ਮੈਨੂੰ ਨਹੀਂ ਨਾ ਮਿਲਿਆ ਤੂੰ, ਠੀਕ ਆ। ਤੇ ਪੁਲਿਸ ਵਾਲੇ ਨਾ ਅੱਗੋਂ ਕੁੱਤੀ ਜਿਹੀ ਜ਼ੁਬਾਨ ਨਾਲ ਸਾਨੂੰ ਬੋਲਦੇ ਆ, ਉਹਦਾ ਉਹ ਸਾਨੂੰ ਡਰਾਉਂਦੇ ਆ। ਤੇ ਮੈਂ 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 ਤੇ ਇਹੀ
ਮਤਲਬ ਅਸੀਂ ਸਿਸਟਮ ਤੋਂ ਮਾਰੇ ਆ, ਸਿਸਟਮ ਦੇ ਮਾਰੇ
ਕਾਰਨ ਇਹੀ ਆ ਕਿ ਸਿੱਖੀ ਨਹੀਂ ਸਾਂਭੀ ਨਾ ਬਾਬਾ ਜੀ। ਜਦੋਂ ਹੋ ਪਤਾ ਹੋਇਆ, ਆਹ ਵੇਖੋ ਮੈਂ ਹੱਥ ਰੱਖਿਆ ਇੱਥੇ, ਪਤਾ ਪਤਾ ਆ ਕਿ ਹਾਂ ਜੇ ਸਾਡੇ ਨਾਲ ਵਧੀਕੀ ਕਰਨਗੇ ਇਹੀ ਕੱਢ ਕੇ ਮਾਰਨੀ ਆ। ਕਿਉਂ ਭਾਈ ਅਸੀਂ ਅਸੀਂ ਕਿਉਂ ਜ਼ੁਲਮ ਸਹੀਏ? ਅਸੀਂ ਕਿਸੇ ਤੇ ਕਰਦੇ ਨਹੀਂ ਤੇ ਸਹੀਏ ਕਿਉਂ? ਜੇ ਜ਼ੁਲਮ ਕਰਨਾ ਪਾਪ ਆ ਤੇ ਸਹਿਣਾ ਮਹਾ ਪਾਪ ਆ, ਠੀਕ ਆ।
ਤੇ ਜਿਹੜਾ ਸਣਾ ਮਹਾ ਬਾਪਾ। ਬਿਲਕੁਲ ਤੁਹਾਡੀ ਗੱਲ ਸਹੀ
ਤੇ ਜੇ ਅਸੀਂ ਕਿ ਅਸੀਂ ਅਸੀਂ ਬਾਬਾ ਜੀ ਬਾਬਾ ਜੀ ਕਰਕੇ ਗੱਲ ਕਰੀਦੀ ਤੇ ਤੂੰ ਅੱਗੋਂ ਕਵੇਂਗਾ, ਹਨਾ, ਗਾਲਾਂ ਕੱਢ ਕੇ ਗੱਲ ਕਰੇਂਗਾ, ਹਨਾ, ਤੇ ਅਸੀਂ ਚੁੱਪ ਬੈਠਾਂਗੇ?
ਨਹੀਂ, ਬਿਲਕੁਲ
ਅਸੀਂ ਤੇਰੇ ਪਿਓ ਦਾ ਖਾਧਾ? ਅਸੀਂ ਕਿਰਤ ਕਰਦੇ ਹਾਂ, ਅਸੀਂ ਕਿਰਤ ਕਰਦੇ ਰਾਤ ਦਿਨ ਕਿਸਾ ਖੇਤਾਂ ਦੇ ਵਿੱਚ ਮਿੱਟੀ ਨਾਲੋਂ ਮਿੱਟੀ ਹੁੰਦੇ ਹਾਂ, ਤੇ ਫਿਰ ਵੀ ਤੂੰ ਸਾਨੂੰ ਡਾਂਗਾ ਮਾਰਦਾ। ਅਸੀਂ ਇੱਥੇ ਪਾਗਲ ਬੈਠੇ ਹਾਂ। ਸੋ ਆਪਣੀ ਆਪਣੀ ਜਿਹੜੀ ਆਪਣੀ ਕਰਤੂਤ ਪਛਾਣ, ਨਹੀਂ ਤੇ ਇਹੋ ਜਿਹਾ ਹਲਕ 'ਚ ਡੰਡਾ ਦੇਵਾਂਗੇ, ਯਾਦ ਰੱਖੇਗਾ।
meeting ਦਾ ਅ, ਸਿੱਟਾ ਬੇਨਤੀਜਾ ਨਿਕਲਦਾ ਹੈ ਤੇ ਕੀ ਰਣਨੀਤੀ ਰਹੇਗੀ, ਕਿਵੇਂ ਕਿਸਾਨੀ ਅੰਦੋਲਨ ਦਾ ਤੁਸੀਂ ਸਾਥ ਦਿਓਗੇ ਨਾਲ?
ਮੈਂ ਫਿਰ ਇੱਕ ਬੇਨਤੀ ਕਰਨਾ, ਇੱਕ ਗੱਲ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਕਿ ਭਾਈ ਅਸੀਂ ਚਾਹੁੰਦੇ ਨਹੀਂ ਕਿ ਕੋਈ ਲੜਾਈ ਹੋਵੇ, ਅਸੀਂ ਨਹੀਂ ਚਾਹੁੰਦੇ। ਚੁੱਪ ਕਰਕੇ ਜਾਂ ਤੇ ਸਾਨੂੰ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰ ਦਿਓ, ਅਸੀਂ ਇੱਥੋਂ ਘਰਾਂ ਨੂੰ ਚੱਲ ਜਾਂਗੇ। ਇੱਥੇ ਕੋਈ ਵਿਹਲਾ ਨਹੀਂ ਹੈਗਾ ਵੀਰ ਜੀ। ਕਈ ਆਪਣੇ ਬਾਲ ਬੱਚੇ ਛੱਡ ਕੇ ਆਏ ਆ, ਠੀਕ ਹੈ, ਕਈ ਆਪਣੇ ਪੁੱਤਾਂ ਵਰਗੀ ਫਸਲਾਂ ਛੱਡ ਕੇ ਆਏ ਨੇ, ਠੀਕ ਹੈ, ਮਾਲ ਡੰਗਰ ਛੱਡ ਕੇ ਆਏ ਨੇ। ਕਈ ਮੱਝਾਂ ਉਸ ਇਨਸਾਨ 'ਤੇ ਹੀ ਲੱਗੀਆਂ ਹੁੰਦੀਆਂ ਵਾ, ਉਹ ਹੋਰ ਕਿਸੇ ਕੋਲ ਦੁੱਧ ਨਹੀਂ ਚਵਾ ਸਕਦੀਆਂ, ਉਸੇ ਬੰਦੇ ਕੋਲ ਚੋਂਦੀਆਂ ਜਿਹਦੀਆਂ ਡੰਗਰ ਨੇ, ਤੇ ਉਹ ਵੀ ਇੱਥੇ ਆ ਕੇ ਬੈਠੇ ਨੇ। ਉਹਨਾਂ ਉਹ ਤਾਂ ਬੈਠੇ ਨੇ ਕਿਉਂਕਿ ਇਹ ਜਿਹੜਾ ਮੁੱਦਾ ਆ ਉਹ ਉਹਨਾਂ ਉਹਨਾਂ ਡੰਗਰਾਂ ਨਾਲੋਂ, ਉਹਨਾਂ ਜ਼ਿਮੀਂਦਾਰਾਂ ਨਾਲੋਂ ਵੱਡਾ ਵਾ। ਤੇ ਜਾਂ ਤਾਂ ਸਾਡੇ ਹੱਕ ਪੂਰੇ ਕਰ ਦਿਓ, ਨਹੀਂ ਤੇ ਭਾਈ ਲੜਨਾ ਸਾਨੂੰ ਆਉਂਦਾ ਆ। ਅਸੀਂ ਪਹਿਲਾਂ ਵੀ ਲੜ ਕੇ ਅਸੀਂ ਔਰੰਗਜ਼ੇਬ ਨੂੰ ਪਛਾੜਿਆ, ਅਸੀਂ ਅਹਿਮਦ ਸ਼ਾਹ ਅਬਦਾਲੀ ਨੂੰ ਪਛਾੜਿਆ, ਠੀਕ ਹੈ, ਅਸੀਂ ਹਰੀ ਸਿੰਘ ਨਲੂਆ ਉਹਨਾਂ ਨੇ, ਠੀਕ ਹੈ, ਅਫਗਾਨ ਨੂੰ ਵੀ ਪਛਾੜਿਆ, ਹੈ ਨਾ, ਅਫਗਾਨ ਨੂੰ ਵੀ ਹਰਾਇਆ, ਤੇ ਹਰਾ ਅਸੀਂ ਤੁਹਾਨੂੰ ਵੀ ਦੇਵਾਂਗੇ। ਜੇ ਤੁਸੀਂ ਸੋਚਦੇ ਨਾ ਅਸੀਂ ਟਰੈਕਟਰਾਂ ਦੇ ਸਿਰ 'ਤੇ ਜੰਗ ਕਰਦੇ ਹਾਂ, ਅਸੀਂ ਟਰੈਕਟਰਾਂ ਦੇ ਸਿਰ 'ਤੇ ਨਹੀਂ, ਅਸੀਂ ਸਾਡੇ ਹੌਸਲੇ ਬੜੇ ਵੱਡੇ ਆ, ਅਸੀਂ ਹੌਸਲਿਆਂ ਦੇ ਸਿਰ 'ਤੇ ਜੰਗ ਕਰਦੇ ਹਾਂ।
ਪਰ ਇੱਕ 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 ਲਾਸਟ ਸਵਾਲ ਹੈ ਮੇਰਾ ਨੇ- ਆਪਣੇ ਪ- ਤੂਫਾਨ ਸਿੰਘ ਜੀ, ਸਰਕਾਰ ਕੋਲ ਤੇ ਵੱਡੇ ਵੱਡੇ ਇਸ ਵੇਲੇ ਅਸਲੇ ਨੇ, ਪੂਰੀ ਲੈਸ ਨੇ, ਸੀਆਰਪੀ ਬੈਠੀ ਹੈ, ਬੀਐਸਐਫ ਬੈਠੀ ਹੈ। ਸ- ਸਾਨੂੰ ਡਰ ਹੈ ਉਹਨਾਂ ਦਾ ਗੋਲੀਆਂ ਦਾ ਵੀ ਸਾਡੇ ਤੇ ਇਸ਼ਾਰਾ ਕਰਨਗੇ, ਸਾਡੇ ਤੇ ਅੱਥਰੂ ਗੈਸ ਸੁੱਟਣਗੇ, ਡਾਂਗਾ ਮਾਰਨਗੇ। ਉਹਨਾਂ ਨੂੰ ਕਾਹਦਾ ਡਰ ਹੈ? ਤੁਹਾਡੇ ਕੋਲ ਤਾਂ ਕੁਝ ਵੀ ਨਹੀਂ, ਤੁਸੀਂ ਵੈਸੇ ਹੀ ਖੜੇ, ਉਹਨਾਂ ਨੂੰ ਕਿਉਂ ਡਰ ਹੈ? ਕਿਸ ਚੀਜ਼ ਦਾ ਡਰ ਹੈ ਵੀ ਇੱਧਰ ਆ ਨਾ ਜਾਣ?
ਪਹਿਲਾਂ ਤਾਂ ਇੱਕ ਇੱਕ ਛੋਟਾ ਜਿਹਾ ਇਤਿਹਾਸ ਦੱਸਦਾ।
ਡਰਦੇ ਕਾਹਤੇ ਆ?
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੰਗ ਦੇ ਮੈਦਾਨ ਵਿੱਚ ਵਿੱਚ ਖਲੋਤੇ ਸੀ ਨਾ ਸਿੰਘਾਂ ਨੂੰ ਲੈ ਕੇ, ਤੇ ਇੱਧਰੋਂ ਵਜ਼ੀਰ ਖਾਨ ਦੀ ਜ਼ੁਬਾਨ ਐਡੀ ਹੋ ਗਈ, ਪਤਾ ਕੀ ਕਹਿੰਦਾ? ਕਹਿੰਦਾ ਇੱਧਰ ਵੇਖ ਮੇਰੀਆਂ ਤੋਪਾਂ ਵੇਖ, ਇੱਧਰ ਵੇਖ ਘੋੜਸਵਾਰੀ ਫੌਜਾਂ ਵੇਖ, ਇੱਧਰ ਵੇਖ ਪੈਦਲ ਯਾਤਰਾ ਫੌਜਾਂ ਵੇਖ। ਤੇ ਅੱਗੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਵਾਬ ਦਿੱਤਾ ਸੀ, ਕਹਿੰਦਾ ਇੱਧਰ ਵੇਖ ਮੇਰੇ ਸਿੰਘ ਵੇਖ, ਇੱਕ ਇੱਕ ਅੱਗ ਦਾ ਗੋਲਾ ਨੇ, ਠੀਕ ਆ, ਸਵਾ ਲੱਖ ਨਾਲ ਇੱਕ ਲੜਾਉਣ ਵਾਲੇ ਇੱਕ ਇੱਕ ਅੱਗ ਦਾ ਗੋਲਾ ਨੇ।
ਸਵਾ ਲੱਖ ਸੇ ਲੜਾਉ
ਤੁਸੀਂ ਗੋਲੀਆਂ ਮਾਰੋਗੇ, ਅਸੀਂ ਅਸੀਂ ਢਾਲ ਬਣ ਕੇ ਛਾਤੀ ਗਾਂਹ ਕਰਕੇ ਖਲੋਵਾਂਗੇ। ਅਸੀਂ ਜੇ ਸਾਡਾ ਇੱਕ ਸਿੰਘ ਤੁਹਾਡੇ ਤੇ ਵੱਜਾ ਤੇ ਤੁਹਾਡਾ ਰਹਿਣਾ ਕੱਖ ਨਹੀਂ, ਠੀਕ ਆ। ਉਹਨਾਂ ਨੂੰ ਡਰ ਸਾਡਾ ਕੀ ਆ ਕਿ ਭਾਈ ਜੇ ਸਾਡੇ ਉੱਤੇ ਵਾਰ ਕੀਤਾ ਫਿਰ ਅਸੀਂ ਬਾਰਡਰ ਲਾਵਾਂਗੇ, ਠੀਕ ਆ, ਫਿਰ ਅਸੀਂ ਬਾਰਡਰ ਲਾਵਾਂਗੇ, ਤੁਹਾਨੂੰ ਵੜਨ ਨਹੀਂ ਦੇਵਾਂਗੇ।
ਅਫਗਾਨ ਦੇ ਅਫਗਾਨ ਦੇ ਵਿੱਚ ਉੱਥੇ ਦੇ ਵੱਡੇ ਇੱਕ ਰਾਜਨੀਤੀ ਦਾ interview ਹੋਇਆ ਸੀ, ਠੀਕ ਆ, ਅਫਗਾਨ ਦੇ ਵਿੱਚ, ਤੇ ਉਹਨੇ ਕਿਹਾ, ਕਹਿੰਦਾ ਜੇ ਇੰਡੀਆ ਵਾਲੇ ਨਾ ਸਰਦਾਰਾਂ ਨੂੰ ਬਾਰਡਰ ਤੋਂ ਪਰਾਂ ਕਰ ਦੇਣਾ, ਅਸੀਂ ਸ਼ਾਮ ਦੀ ਰੋਟੀ ਦਿੱਲੀ ਖਾਈਏ, ਠੀਕ ਆ। ਤੇ ਉਹਨਾਂ ਨੂੰ ਆਹੀ ਡਰ ਆ, ਜੇ ਪੰਜਾਬੀਆਂ ਦੇ ਉੱਤੇ ਵਾਰ ਕਰੋਗੇ, ਅਸੀਂ ਅਸੀਂ ਏ ਕੇ ਫੋਰਟੀ ਸੈਵਨ ਉੱਥੇ ਰੱਖ ਕੇ ਇੱਥੇ ਆ ਜਾਣਾ ਤੇ ਉਹਨਾਂ ਨੇ ਉਹਨਾਂ ਨੇ ਇੱਥੇ ਆ ਕੇ ਤੁਹਾਨੂੰ ਚੁੱਕ ਦੇਣਾ, ਠੀਕ ਆ। ਸੋ ਸਾਡੇ ਤੋਂ ਡਰ ਕੇ ਰਿਹਾ ਕਰੋ। ਅਸੀਂ ਪਤਾ ਅਸੀਂ ਪਤਾ ਕੌਣ ਆ? ਅਸੀਂ ਤੁਹਾਡੇ ਵਾਸਤੇ ਅਸੁਰ ਆ, ਅਸੁਰ ਤੁਹਾਡੇ ਵਾਸਤੇ, ਤੇ ਕਈਆਂ ਵਾਸਤੇ ਅਸੀਂ ਦੇਵਤੇ ਵੀ ਆ।